ਕੈਨੇਡਾ ਦੇ ਮੈਪ ਦੇ ਉੱਤੇ ਆ ਡਾਟ ਸਿਰਫ ਡਾਟ ਨਹੀਂ ਹੈਗੇ, ਅਪੋਰਚੁਨਿਟੀ ਹੋ ਸਕਦੀ ਆ ਤੁਹਾਡੇ ਲਈ PR ਦੇ ਤੇ ਕੈਨੇਡਾ ਦੇ ਵਿੱਚ ਪ੍ਰੋਪਰ ਸੈਟਲ ਹੋਣ ਦੇ ਲਈ। ਆਊਟਸਾਈਡ ਆਫ ਕੁਬੈਕ ਇਹ ਕਮਿਊਨਿਟੀਜ਼ ਨੇ ਜੀ ਪੂਰੇ ਕੈਨੇਡਾ ਦੇ ਵਿੱਚ, ਜਿਹੜੀਆਂ ਫਰੈਂਕੋਫੋਨ ਜਾਂ ਫ੍ਰੈਂਚ ਬੋਲਣ ਵਾਲੇ ਬੰਦਿਆਂ ਨੂੰ welcome ਕਰਦੀਆਂ ਤੇ ਉਹਨਾਂ ਨੂੰ PR ਦੇ ਲਈ ਵੀ ਹੈਲਪ ਕਰਦੀਆਂ ਜੌਬ ਵਗੈਰਾ ਦੇ ਕੇ। ਸੋ ਜੇ ਤੁਸੀਂ ਪਤਾ ਕਰਨਾ ਹੈ ਕਿ ਕਿਹੜੀ ਪ੍ਰੋਵਿੰਸ ਦੇ ਵਿੱਚ ਕਿਹੜੀ ਕਮਿਊਨਿਟੀ ਹੈ ਜਿਹੜੀ ਤੁਹਾਨੂੰ ਆਫਰ ਕਰ ਸਕਦੀ ਆ, ਤੁਸੀਂ ਕਰਨਾ ਕੀ ਹੈ ਜੀ, canada.ca ਦੇ ਉੱਤੇ ਜਾਣਾ। ਉਸ ਤੋਂ ਬਾਅਦ ਤੁਸੀਂ ਸਿਲੈਕਟ ਕਰਨਾ ਆ ਇਮੀਗ੍ਰੇਸ਼ਨ ਐਂਡ ਸਿਟੀਜ਼ਨਸ਼ਿਪ। ਉਸ ਤੋਂ ਬਾਅਦ ਫਿਰ ਤੁਹਾਡੇ ਅੱਗੇ ਆਪਸ਼ਨ ਆਊਗਾ Immigrate to a francophone community outside of Quebec। ਉੱਥੇ ਜਾ ਕੇ ਤੁਸੀਂ ਸਿਲੈਕਟ ਕਰ ਸਕਦੇ ਹੋ ਕਿ ਕਿਹੜੇ ਪ੍ਰੋਵਿੰਸ ਦੇ ਵਿੱਚ ਤੁਸੀਂ ਜਾ ਰਹੇ ਹੋ। ਇਹ ਮੈਂ ਤੁਹਾਨੂੰ ਨਾਲ ਦੀ ਨਾਲ ਸਕਰੀਨਸ਼ਾਟ ਦਿਖਾ ਰਿਹਾ। ਉਸ ਤੋਂ ਬਾਅਦ ਤੁਸੀਂ ਸਿਲੈਕਟ ਕਰਨਾ ਰੀਜਨ ਦੇ ਵਿੱਚ, ਤੁਸੀਂ ਸਿਲੈਕਟ ਕਰੋਗੇ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਕਮਿਊਨਿਟੀ ਆ ਜਾਣੀ ਆ। ਉੱਥੋਂ ਦਾ ਕੀ ਰਹਿਣਾ ਸਹਿਣਾ ਜਾਂ ਕਿੱਦਾਂ ਤੁਸੀਂ ਉੱਥੇ ਸੈਟਲ ਹੋ ਸਕਦੇ ਹੋ, ਪ੍ਰੋਪਰ ਇਨਫੋਰਮੇਸ਼ਨ ਆ, ਇੱਥੇ ਜਾ ਕੇ ਤੁਸੀਂ ਚੈੱਕ ਕਰੋ। ਤੇ ਬਾਈ ਮੇਰਾ ਤਾਂ ਇਹੀ ਕਹਿਣਾ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਫ੍ਰੈਂਚ ਦੇ ਬਹੁਤ ਸਾਰੇ ਡਰਾਅ ਨਿਕਲਣੇ ਆ। ਆਪਣੇ ਆਪ ਨੂੰ ਅਪਗ੍ਰੇਡ ਕਰੋ, ਫ੍ਰੈਂਚ ਸਿੱਖੋ ਤੇ ਜੇ ਤੁਸੀਂ ਕੈਨੇਡਾ ਦੇ ਵਿੱਚ PR ਹੁੰਦੇ ਹੋ, ਮੇਰੀ ਰੱਬ ਅੱਗੇ ਇਹੀ ਅਰਦਾਸ ਹੈ ਕਿ ਬਾਈ ਤੁਸੀਂ ਜਿੰਨੇ ਵੀ ਇੱਥੇ ਆਏ ਹੋ, ਮੇਰੀ ਵੀਡੀਓ ਦੇਖ ਰਹੇ ਹੋ, ਸਾਰੇ ਦੇ ਸਾਰੇ ਪੱਕੇ ਹੋ ਜਾਵੋ। ਤੇ ਮੈਨੂੰ ਹੋਰ ਇਦਾਂ ਦੀ ਇਨਫੋਰਮੇਸ਼ਨ ਲਈ ਤੁਸੀਂ ਫੋਲੋ ਕਰ ਸਕਦੇ ਹੋ। ਮੈਂ ਹਮੇਸ਼ਾ ਤੁਹਾਡੇ ਲਈ ਯੂਜ਼ਫੁਲ ਕੰਟੈਂਟ ਲੈ ਕੇ ਆਉਂਦਾ ਰਹੂੰਗਾ ਤੇ ਕਰ ਲਓ ਫੋਲੋ। ਤੇ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਤੁਹਾਡੇ ਕੀ ਵਿਚਾਰ ਹੈ ਤੇ ਕਿਹੜੀ ਕਮਿਊਨਿਟੀ 'ਚ ਮੂਵ ਹੋ ਰਿਹਾ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।